ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਈ.ਟੀ.ਟੀ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਈ.ਟੀ.ਟੀ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਹੇਰਾ ਫੇਰੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਹੇਰਾ ਫੇਰੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਜਾਂ ਸਾਨੂੰ ਰੁਜ਼ਗਾਰ ਦਿਓ,
ਜਾਂ ਫਿਰ ਗੋਲੀ ਮਾਰ ਦਿਓ।
ਜਾਂ ਸਾਨੂੰ ਰੁਜ਼ਗਾਰ ਦਿਓ,
ਜਾਂ ਫਿਰ ਗੋਲੀ ਮਾਰ ਦਿਓ।
ਚਿੱਟੇ ਬਗਲੇ ਨੀਲੇ ਮੋਰ,
ਇਹ ਵੀ ਚੋਰ, ਉਹ ਵੀ ਚੋਰ।
ਚਿੱਟੇ ਬਗਲੇ ਨੀਲੇ ਮੋਰ,
ਇਹ ਵੀ ਚੋਰ, ਉਹ ਵੀ ਚੋਰ।
ਸਿੱਖਿਆ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁੱਖ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਮੁਰਦਾਬਾਦ।
ਮੁਰਦਾਬਾਦ।
ਲਾਰੇ ਲਾਉਣੇ ਬੰਦ ਕਰੋ।
ਰੁਜ਼ਗਾਰ ਦਾ ਪ੍ਰਬੰਧ ਕਰੋ।
ਰੁਜ਼ਗਾਰ ਦਾ ਪ੍ਰਬੰਧ ਕਰੋ।
ਰੁਜ਼ਗਾਰ ਦਾ ਪ੍ਰਬੰਧ ਕਰੋ।
ਅਸੀਂ ਘਰਾਂ ਤੋਂ ਵਿਹਲੇ ਨਹੀਂ।
ਮੁਰਦਾਬਾਦ, ਮੁਰਦਾਬਾਦ।
ਅਸੀਂ ਅਸੀਂ ਘਰਾਂ ਤੋਂ ਵਿਹਲੇ ਨਹੀਂ।
ਬੇਰੁਜ਼ਗਾਰ ਅਧਿਆਪਕ ਹਾਂ।
ਅਸੀਂ ਘਰਾਂ ਤੋਂ ਵਿਹਲੇ ਨਹੀਂ।
ਬੇਰੁਜ਼ਗਾਰ ਅਧਿਆਪਕ ਹਾਂ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਚਿੱਟੇ ਬਗਲੇ ਨੀਲੇ ਮੋਰ,
ਇਹ ਵੀ ਚੋਰ, ਉਹ ਵੀ ਚੋਰ।
ਪੰਜਾਬ ਸਰਕਾਰ ਨੇ ਪਾਇਆ ਗੰਦ।
ਖੋਲੇ ਠੇਕੇ ਸਕੂਲ ਬੰਦ।
ਪੰਜਾਬ ਸਰਕਾਰ ਨੇ ਪਾਇਆ ਗੰਦ।
ਖੋਲੇ ਠੇਕੇ ਸਕੂਲ ਬੰਦ।
ਸਾਡੀ ਭਰਤੀ ਪੂਰੀ ਕਰੋ।
ਪੂਰੀ ਕਰੋ, ਪੂਰੀ ਕਰੋ।
ਸਾਡੀ ਭਰਤੀ ਪੂਰੀ ਕਰੋ।
ਪੂਰੀ ਕਰੋ, ਪੂਰੀ ਕਰੋ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਹੱਕ ਲਵਾਂਗੇ ਏਕੇ ਨਾਲ।
ਲੋੜ ਪਈ ਤਾਂ ਜੁੱਤੀ ਨਾਲ।
ਹੱਕ ਲਵਾਂਗੇ ਏਕੇ ਨਾਲ।
ਲੋੜ ਪਈ ਤਾਂ ਜੁੱਤੀ ਨਾਲ।
ਨਹੀਂ ਡਰਦੇ ਤੇਰੀ ਕੁਰਕੀ ਤੋਂ।
ਖਿੱਚ ਲਵਾਂਗੇ ਕੁਰਸੀ ਤੋਂ।
ਨਹੀਂ ਡਰਦੇ ਤੇਰੀ ਕੁਰਕੀ ਤੋਂ।
ਖਿੱਚ ਲਵਾਂਗੇ ਕੁਰਸੀ ਤੋਂ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਸੋ ਸਤਿ ਸ਼੍ਰੀ ਅਕਾਲ ਅਧਿਆਪਕ ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਸੀ ਕਿ ਆਪਣਾ ਜਿਹੜਾ ਇੱਕੀ ਤਰੀਕ ਤੋਂ ਜਿਹੜਾ ਰੋਸ ਮਾਰਚ ਹੈ ਉਹ ਰੱਖਿਆ ਗਿਆ ਸੀਗਾ ਸਿੱਖਿਆ ਮੰਤਰੀ ਸਾਹਿਬ ਦਾ, ਜਿਹੜਾ ਆਪਾਂ ਪਿੰਡ ਗੰਭੀਰਪੁਰ ਵਿਖੇ ਆਪਣਾ ਪੱਕਾ ਮੋਰਚਾ ਚੱਲ ਰਿਹਾ ਹੈ। ਤੇ ਉਸ ਦੇ ਚਲਦਿਆਂ ਜਿੰਨੇ ਵੀ ਸਾਥੀ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ, ਸਾਰੇ ਸਾਥੀਆਂ ਦੇ ਇਕਜੁੱਟ ਹੋ ਕੇ ਤੇ ਜਿਹੜਾ ਅਸੀਂ ਅੱਜ ਸਿੱਖਿਆ ਮੰਤਰੀ ਸਾਹਿਬ ਦੀ ਜਿਹੜੀ ਕੋਠੀ ਦਾ ਅਸੀਂ ਉਹਨਾਂ ਘਿਰਾਓ ਦਾ ਜਿਹੜਾ ਐਕਸ਼ਨ ਲਿਖਿਆ ਸੀ ਤੇ ਉਸ ਐਕਸ਼ਨ ਨੂੰ ਜਿਹੜਾ ਅਸੀਂ ਸਿਰੇ ਚੜਾਉਣ ਜਾ ਰਹੇ ਹਾਂ। ਸੋ ਜਿੰਨੇ ਵੀ ਸਾਥੀ ਜਿਹੜੇ ਘਰਾਂ ਦੇ ਵਿੱਚ ਬੈਠੇ ਨੇ, ਉਹਨਾਂ ਸਾਰੇ ਸਾਥੀਆਂ ਨੂੰ ਅਪੀਲ ਹੈ ਕਿ ਸਾਥੀਓ, ਸਮਾਂ ਤੁਸੀਂ ਪਹਿਲਾਂ ਬਹੁਤ ਗਵਾ ਲਿਆ। ਮੈਂ ਵਾਰ-ਵਾਰ ਹਰ ਲਾਈਵ ਦੇ ਵਿੱਚ ਸਮੇਂ ਦੀ ਗੱਲ ਕਰਦਾ ਹਾਂ। ਸੋ ਸਮਾਂ ਸਾਥੀਓ ਐਵੇਂ ਵਿਅਰਥ ਨਾ ਜਾਣ ਦਿਓ। ਸਮਾਂ ਤੁਹਾਡੀ ਜ਼ਿੰਦਗੀ, ਤੁਹਾਡੀ ਅਨਮੋਲ ਜ਼ਿੰਦਗੀ ਦਾ ਇੱਕ ਬਹੁਤ ਕੀਮਤੀ ਪਾਰਟ ਹੈ। ਸੋ ਉਮੀਦ ਕਰਦੇ ਹਾਂ ਸਾਥੀਓ, ਤੁਸੀਂ ਇੱਕ ਦੋ ਦਿਨਾਂ ਦੇ ਵਿੱਚ ਹੀ ਜਲਦ ਸਾਡੇ ਨਾਲ ਕੰਧੇ ਨਾਲ ਕੰਧਾ ਜੋੜ ਕੇ ਖੜੋ, ਤਾਂ ਜੋ ਆਪਾਂ ਇਹਨਾਂ ਗੁੰਗੀਆਂ ਬੋਲੀਆਂ ਸਰਕਾਰਾਂ ਤੋਂ ਜਿਹੜਾ ਆਪਣਾ ਬਣਦਾ ਰੁਜ਼ਗਾਰ ਹੈ, ਉਹ ਰੁਜ਼ਗਾਰ ਹਾਸਲ ਕਰਕੇ ਤੇ ਜਿਹੜੇ ਆਪਣੇ ਮ- ਮਸਲੇ ਨੇ, ਉਹਨਾਂ ਮਸਲਿਆਂ ਦਾ ਜਿਹੜਾ ਆਪਾਂ ਹੱਲ ਕਰਾਂਗੇ। ਸੋ ਸਾਥੀਓ, ਉਮੀਦ ਕਰਦੇ ਹਾਂ ਕਿ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਕੱਲ੍ਹ ਜਾਂ ਪਰਸੋਂ ਤੱਕ ਜਿਹੜੇ ਸਾਥੀ ਇਸ ਜ- ਗਿਣਤੀ ਨੂੰ ਇਸ ਗਿਣਤੀ ਵਿੱਚ ਵਾਧਾ ਕਰਦੇ ਹੋਏ ਤੇ ਜਿਹੜਾ ਸਾਡਾ ਸਾਥ ਦਿਓਗੇ, ਤਾਂ ਜੋ ਆਪਾਂ ਇਸ ਤੋਂ ਅ, ਜਿਹੜੇ ਅਸੀਂ ਹੋਰ ਵੀ ਸਾਡੇ ਤਿੱਖੇ ਐਕਸ਼ਨ ਨੇ, ਪ੍ਰੋਗਰਾਮ ਨੇ, ਉਸ ਨੂੰ ਅਸੀਂ ਨੇਪਰੇ ਚਾੜਾਂਗੇ ਤੇ ਜਿਹੜਾ ਆਪਣਾ ਰੁਜ਼ਗਾਰ ਹਾਸਲ ਕਰਕੇ ਜਲਦ ਸਾਰੇ ਸਾਥੀ ਜਿਹੜੇ ਸਕੂਲਾਂ ਦੇ ਵਿੱਚ ਜਾਵਾਂਗੇ। ਸੋ ਅਗਲੀ ਗੱਲਬਾਤ ਸਾਥੀ ਅਸ਼ੋਕ ਬਾਬਾ ਜੀ ਤੁਹਾਡੇ ਅੱਗੇ ਰੱਖਣਗੇ।
ਸਾਥੀਓ,
ਹੱਲ ਕਰੋ, ਹੱਲ ਕਰੋ,
ਤੁਹਾਨੂੰ ਵਾਰ-ਵਾਰ ਇਹ ਘਰਾਂ ਚੋਂ ਨਿਕਲਣ ਲਈ ਅਪੀਲ ਕਮੇਟੀ ਦੁਆਰਾ ਕੀਤੀ ਜਾ ਰਹੀ ਹੈ, ਕਿਉਂਕਿ ਜੇ ਤੁਹਾਡਾ ਸਾਥ ਹੀ ਨਾ ਹੋਇਆ ਤਾਂ ਇੱਥੇ ਕੋਈ ਵੀ ਜਿਹੜਾ ਮਸਲਾ ਹੈ ਉਹ ਹੱਲ ਕਰਾਉਣਾ ਬਹੁਤ ਔਖਾ ਹੋ ਜਾਏਗਾ।
ਪ੍ਰਬੰਧ ਕਰੋ, ਪ੍ਰਬੰਧ ਕਰੋ। ਮੁਰਦਾਬਾਦ, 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 ਮੁਰਦਾਬਾਦ,
ਜਿਵੇਂ ਕਿ ਤੁਹਾਨੂੰ ਪਤਾ ਹੈ, ਪਿੱਛੇ ਆਪਾਂ ਅਮਨ ਅਰੋੜਾ ਜੀ ਦਾ ਹਲਕਾ ਬੱਲੂਆਣੇ ਦੇ ਵਿੱਚ ਘਿਰਾਓ ਕੀਤਾ ਸੀ, ਫਾਜ਼ਿਲਕਾ ਵਿਖੇ ਸਮਨਾ ਜੀ ਦਾ ਘਿਰਾਓ ਕੀਤਾ ਸੀ ਤੇ ਜਲਾਲਾਬਾਦ ਵਿਖੇ ਗੋਲਡੀ ਕੰਬੋਜ ਜੀ ਦੇ ਨਾਲ ਵੀ ਆਪਣੀ ਸਿੱਧੀ ਗੱਲਬਾਤ ਹੋਈ ਸੀ।
ਮੁਰਦਾਬਾਦ, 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 ਮੁਰਦਾਬਾਦ,
ਉੱਥੇ ਉਹਨਾਂ ਨੂੰ ਸਿੱਧੇ ਤੇ ਸਾਫ਼ ਸ਼ਬਦਾਂ ਦੇ ਵਿੱਚ ਚੇਤਾਵਨੀ ਦਿੱਤੀ ਗਈ ਸੀ, ਜੇ ਸਾਡੇ ਮਸਲਿਆਂ ਨੂੰ ਹੱਲ ਨਾ ਕੀਤਾ ਗਿਆ ਤਾਂ ਹੁਣ ਲੜਾਈ ਹੈ ਜਿਹੜੀ ਉਹ ਆਰ ਪਾਰ ਦੀ ਹੋਵੇਗੀ।
ਮੁਰਦਾਬਾਦ, ਮੁਰਦਾਬਾਦ,
ਤਾਂ ਸਾਥੀਓ, ਉਸ ਦੇ ਮੁਤਾਬਕ ਚੱਲਦੇ ਆਪਾਂ ਨੂੰ ਸਿੱਖਿਆ ਮੰਤਰੀ ਸਾਹਿਬ ਦੀਆਂ ਇੱਕ ਦੋ ਮੀਟਿੰਗਾਂ ਜਿਹੜੀਆਂ ਨੇ ਉਹ ਮਿਲੀਆਂ ਹੋਈਆਂ ਨੇ, ਠੀਕ ਹੈ, ਤੇ ਇੱਥੋਂ ਦਾ ਪ੍ਰਸ਼ਾਸਨ ਵੀ ਸਾਨੂੰ ਵਾਰ-ਵਾਰ ਮੀਟਿੰਗ ਕਰਨ ਲਈ ਕਹਿ ਰਿਹਾ, ਪਰ ਉਹ ਮੀਟਿੰਗ ਦਾ ਸਾਰਥਕ ਹੱਲ, ਸਹੀ ਨਤੀਜਾ, ਪੋਸਟਾਂ ਦੇ ਸੰਬੰਧੀ ਜੋ ਵੀ ਗੱਲਬਾਤ, ਜੋ ਵੀ ਸ਼ਿਕਵੇ ਜਾਂ ਜੋ ਵੀ ਸ਼ੰਕੇ ਕੇਡਰ ਦੇ ਮਨ ਵਿੱਚ ਨੇ, ਉਹ ਤਾਂ ਹੀ ਮੀਟਿੰਗ ਦੇ ਵਿੱਚ ਕਲੀਅਰ ਕੀਤੇ ਜਾ ਸਕਦੇ ਨੇ ਜੇਕਰ ਤੁਹਾਡਾ ਇੱਥੇ ਇਕੱਠ ਹੋਇਆ।
ਮੁਰਦਾਬਾਦ, ਮੁਰਦਾਬਾਦ,
ਜੇ ਤੁਹਾਡਾ ਇਕੱਠ ਹੀ ਨਾ ਹੋਇਆ ਤਾਂ ਸਾਥੀਓ, ਇੱਥੇ ਜਿਹੜੀ ਇਹ ਗਿਣਤੀ ਚਾਲੀ ਪੰਜਾਹ ਦੀ ਹੈ, ਉਹ ਇੱਕ ਨਾਮਾਤਰ ਗਿਣਤੀ ਹੈ।
ਖੋਲੇ ਠੇਕੇ ਸਕੂਲ
ਪ੍ਰਸ਼ਾਸਨ ਵੀ ਫਿਰ ਅੱਖਾਂ 'ਚ ਅੱਖਾਂ ਕੱਢ ਕੇ ਗੱਲ ਕਰਦਾ।
ਖੋਲੇ ਠੇਕੇ ਸਕੂਲ
ਸੋ ਸਾਰੇ ਸਾਥੀਆਂ ਨੂੰ ਬੇਨਤੀ ਹੈ ਵੀ ਧਰਨੇ ਤੇ ਆਦੀ ਗਿਣਤੀ ਨੂੰ ਵਧਾਓ, ਤਾਂ ਜੋ ਜਿਹੜੀਆਂ ਮੀਟਿੰਗਾਂ ਆਪਾਂ ਨੂੰ ਮਿਲੀਆਂ ਹੋਈਆਂ ਨੇ ਜਾਂ ਜਿਹੜੀ ਪੈਨਲ ਮੀਟਿੰਗ ਆਪਾਂ ਨੂੰ ਮਿਲੀ ਹੋਈ ਏ, ਉਸ ਵਿੱਚ ਆਪਾਂ ਆਪਦੇ ਬੈਕਲੋਗ ਦਾ ਪੂਰਾ ਅਤੇ ਸਹੀ ਤਰੀਕੇ ਦੇ ਨਾਲ ਹੱਲ ਕਰਵਾ ਸਕੀਏ।
ਹਾਏ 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 ਹਾਏ, ਮੁਰਦਾਬਾਦ, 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 ਮੁਰਦਾਬਾਦ,
ਸੋ ਸਾਰੇ ਸਾਥੀਆਂ ਨੂੰ ਅਸੀਂ ਇਸ ਕਮੇਟੀ ਵੱਲੋਂ, ਉਨਾਹਠ ਸੌ ਚੁਰਾਨਵੇਂ ਬੈਕਲੋਗ ਕਮੇਟੀ ਵੱਲੋਂ ਵਾਰ-ਵਾਰ ਮਿੰਨਤਾਂ, ਤਰਲੇ, ਅਪੀਲ ਤਾਂ ਕਰਦੇ ਆ ਵੀ ਆਹ ਵੇਖ ਲਓ, ਹੱਥ ਬੰਨੇ ਨੇ ਤੁਹਾਡੇ ਅੱਗੇ।
ਜਿੰਦਾਬਾਦ, ਜਿੰਦਾਬਾਦ, ਜਾਂ ਫਿਰ ਗੋਲੀ ਮਾਰ ਦਿਓ, ਜਾਂ ਫਿਰ ਗੋਲੀ ਮਾਰ ਦਿਓ।
ਹੁਣ ਸਮਾਂ ਸਮੇਂ ਦੇ ਰਹਿੰਦਿਆਂ ਘਰਾਂ ਚੋਂ ਨਿਕਲੋ।
ਇਹ ਵੀ ਚੋਰ, ਉਹ ਵੀ ਚੋਰ,
ਜੇ ਤੁਸੀਂ ਘਰਾਂ ਚੋਂ ਨਾ ਨਿਕਲੇ ਤਾਂ ਇਹ ਸਮਾਂ ਲੰਘ ਗਿਆ ਤਾਂ ਸੱਪ ਲੰਘ ਜਾਣ ਮਗਰੋਂ ਲਕੀਰ ਨੂੰ ਪਿੱਟਣ ਦਾ ਕੋਈ ਫਾਇਦਾ ਨਹੀਂ ਰਹਿ ਜਾਂਦਾ।
ਇਹ ਵੀ ਚੋਰ, ਉਹ ਵੀ ਚੋਰ,
ਸੋ ਸਾਥੀਓ, ਅੱਜ ਜਿਹੜਾ ਸੀ ਅਸੀਂ ਹੁਣ ਸਿੱਖਿਆ ਮੰਤਰੀ ਜੀ ਦੀ ਕੋਠੀ ਵੱਲ ਜਾ ਰਹੇ ਹਾਂ।
ਮੁਰਦਾਬਾਦ, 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 ਮੁਰਦਾਬਾਦ।
ਸਾਥੀਓ, ਜੇ ਇੱਥੇ ਤੁਹਾਡੀ ਗਿਣਤੀ ਜ਼ਿਆਦਾ ਹੁੰਦੀ ਤਾਂ ਜਿਹੜਾ ਅੱਜ ਗੁਪਤ ਐਕਸ਼ਨ ਆਪਣੇ ਵੱਲੋਂ ਲਾਇਆ ਗਿਆ ਸੀ, ਉਸ ਨੂੰ ਚੱਲਦੇ ਆਪਣੀ ਜਿਹੜੇ ਸਾਥੀ ਸੀ ਉਹਨਾਂ ਦੇ ਹੌਸਲੇ ਹੋਰ ਬੁਲੰਦ ਹੋਣੇ ਸੀ, ਪਰ ਇੱਥੇ ਗਿਣਤੀ ਘੱਟ ਹੋਣ ਦੇ ਕਾਰਨ ਜਿਹੜਾ ਸੀ ਇੱਕ ਵਾਰ ਫੇਰ ਤੋਂ ਸਾਨੂੰ ਝੁਕਣਾ ਪਿਆ ਅਤੇ ਆਪਦੇ ਸੰਘਰਸ਼ ਦੇ ਰਾਹ ਨੂੰ ਬਦਲਣਾ ਪਿਆ।
ਖੋਲੇ ਠੇਕੇ ਸਕੂਲ ਖੋਲੇ ਠੇਕੇ ਸਕੂਲ ਬੰਦ, ਮੁਰਦਾਬਾਦ, ਮੁਰਦਾਬਾਦ,
ਇਹ ਸਾਰਾ ਕੁਝ ਤੁਹਾਡੀ ਗਿਣਤੀ ਤੇ ਮੈਟਰ ਕਰਦਾ ਹੈ। ਸਾਥੀਓ, ਇਸ ਵਾਸਤੇ ਤੁਹਾਨੂੰ ਵਾਰ-ਵਾਰ ਅਸੀਂ ਅਪੀਲ ਕਰਦੇ ਹਾਂ ਵੀ ਘਰਾਂ ਵਿੱਚੋਂ ਨਿਕਲੋ, ਕਿਉਂਕਿ ਜੇ ਤੁਹਾਡੀ ਗਿਣਤੀ ਇੱਥੇ ਨਾ ਹੋਈ ਤਾਂ ਸਾਡਾ ਕੋਈ ਵੀ ਮਸਲਾ ਜਿਹੜਾ ਹੈ ਉਹ ਹੱਲ ਨਹੀਂ ਹੋਏਗਾ ਤੇ ਜਿਹੜੇ ਨੇ ਮੀਟਿੰਗਾਂ ਵੀ ਨੇ ਉਹਨਾਂ ਦੇ ਵਿੱਚ ਵੀ ਸਾਰਥਕ ਹੱਲ ਨਿਕਲਦਾ ਦਿਖਾਈ ਨਹੀਂ ਦਿੰਦਾ, ਕਿਉਂਕਿ ਆਪਣੀ ਜਿਹੜੇ ਆਪਣੇ ਮਸਲੇ ਨੇ ਉਹ ਕਿਤੇ ਨਾ ਕਿਤੇ ਐਜੂਕੇਸ਼ਨ ਸੈਕਟਰੀ ਦੇ ਨਾਲ ਪੈਨਲ ਮੀਟਿੰਗ ਦੇ ਵਿੱਚ ਹੀ ਹੱਲ ਹੋ ਸਕਦੇ ਨੇ। ਜੇ ਤੁਹਾਡੀ ਗਿਣਤੀ ਇੱਥੇ ਹੋਈ ਤਾਂ ਹੀ ਆਪਣੀ ਜਿਹੜੀ ਇਹ ਪੈਨਲ ਮੀਟਿੰਗ ਹੋ ਸਕਦੀ ਹੈ ਤੇ ਆਪਾਂ ਸਾਰੇ ਮਸਲਿਆਂ ਦੇ ਸੰਬੰਧੀ ਸਹੀ ਜਾਣਕਾਰੀ ਜਿਹੜੀ ਹੈ ਉਹ ਤੁਹਾਡੇ ਤੱਕ ਪਹੁੰਚਾ ਸਕਦੇ ਹਾਂ। ਸੋ ਸਾਥੀਆਂ ਨੂੰ ਬੇਨਤੀ ਹੈ ਵੀ ਘਰਾਂ ਚੋਂ ਨਿਕਲੋ, ਆਓ ਇਕੱਠੇ ਹੋ ਕੇ ਹੰਭਲਾ ਮਾਰੀਏ ਤੇ ਆਪਦੀ ਭਰਤੀ, ਆਪਦੇ ਬੈਕਲੌਗ ਨੂੰ ਪੂਰਾ ਕਰਵਾਉਣ ਵੱਲ ਅੱਗੇ ਵਧੀਏ ਤੇ ਜਲਦ ਤੋਂ ਜਲਦ ਸਕੂਲਾਂ ਦੇ ਵਿੱਚ ਜਾ ਸਕੀਏ। ਅਗਲੀ ਗੱਲਬਾਤ ਸਾਥੀ ਅਜੀਤ ਮਾਨਸਾ ਜੀ।
ਸਾਥੀਓ, ਸਾਰੀ ਗੱਲ ਅਸ਼ੋਕ ਬਾਬਾ ਤੇ ਮਨਦੀਪ ਨੇ ਦੱਸਤੀ, ਬਾਕੀ ਮੈਂ ਬਹੁਤ ਟਾਈਮ ਨਹੀਂ ਲੈਂਦਾ ਤੇ ਮੈਂ ਤੁਹਾਨੂੰ ਸਾਥੀ ਵੀ ਨਹੀਂ ਕਹਿ ਸਕਦਾ। ਸਾਥੀ ਤਾਂ ਆਪਾਂ ਉਹਨਾਂ ਨੂੰ ਕਹਾਂਗੇ ਜਿਹੜੇ ਫੰਡ ਦਾ ਸਹਿਯੋਗ ਕਰਦੇ ਨੇ, ਜਿਹੜੇ ਸਾਡੇ ਨਾਲ ਮੋਢਾ ਦੇ ਮੋਢਾ ਲਾ ਕੇ ਖੜੇ ਨੇ। ਜੇ ਤੁਸੀਂ ਆਓਗੇ ਤਾਂ ਆਪਾਂ ਆਪਣਾ ਹੱਲ ਕਰਵਾ ਲਵਾਂਗੇ, ਨਹੀਂ ਸਾਡੇ ਵੱਲੋਂ ਵੀ ਇੱਕ ਦਿਨ ਅੱਕ ਕੇ ਜਵਾਬ ਜ਼ਰੂਰ ਦਿੱਤਾ ਜਾਊਗਾ। ਫਿਰ ਅਸੀਂ ਫਿਰ ਤੁਸੀਂ ਝਾਕੋਗੇ ਵੀ ਹਾਂ ਕੋਈ ਸਾਡਾ ਮੂਹਰੇ ਆਗੂ ਬਣੇ, ਕੋਈ ਧਰਨੇ ਲੱਗਣ ਵੀ ਸਾਡਾ ਵੀ ਹੱਲ ਹੋਵੇ। ਫਿਰ ਅਸੀਂ ਤੁਹਾਡਾ ਇਹੀ ਕਹਿਣਾ ਵੀ ਸਾਥ ਦਿਓ ਤੇ ਸਾਡਾ ਵੀ ਹੌਸਲਾ ਵਧੇ। ਤੇ ਧੰਨਵਾਦ ਸਾਥੀਓ।
ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਚਿੱਟੇ ਬਗਲੇ ਨੀਲੇ ਮੋਰ,
ਇਹ ਵੀ ਚੋਰ ਉਹ ਵੀ
ਬਗਲੇ ਨੀਲੇ ਮੋਰ,
ਇਹ ਵੀ ਚੋਰ ਉਹ ਵੀ ਚੋਰ।
ਸਿੱਖਿਆ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਈ.ਟੀ.ਟੀ ਯੂਨੀਅਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਜਾਂ ਸਾਨੂੰ ਰੁਜ਼ਗਾਰ ਦਿਓ,
ਜਾਂ ਫਿਰ ਗੋਲੀ ਮਾਰ ਦਿਓ।
ਜਾਂ ਸਾਨੂੰ ਰੁਜ਼ਗਾਰ ਦਿਓ,
ਜਾਂ ਫਿਰ ਗੋਲੀ ਮਾਰ ਦਿਓ।
ਫੰਡ ਮੰਤਰੀ ਦਫਾ ਕਰੋ,
ਦਫਾ ਕਰੋ, ਦਫਾ ਕਰੋ।
ਮੁੱਖ ਮੰਤਰੀ ਦਫਾ ਕਰੋ,
ਦਫਾ ਕਰੋ, ਦਫਾ ਕਰੋ।
ਸਿੱਖਿਆ ਮੰਤਰੀ ਦਫਾ ਕਰੋ,
ਦਫਾ ਕਰੋ, ਦਫਾ ਕਰੋ।
ਜਾਂ ਸਾਨੂੰ
ਅੱਗੇ ਜਾ ਕੇ, ਪਿੱਛੇ ਜਾ ਕੇ, ਅੱਗੇ ਜਾ ਕੇ, ਅੱਗੇ ਵਿਖਾ ਵੀ ਲਾਈਨ ਬੜੀ ਵੱਡੀ ਹੈ।
ਜਾਂ ਸਾਨੂੰ ਰੁਜ਼ਗਾਰ ਦਿਓ,
ਜਾਂ ਫਿਰ ਗੋਲੀ ਮਾਰ ਦਿਓ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਈ.ਟੀ.ਟੀ ਯੂਨੀਅਨ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਈ.ਟੀ.ਟੀ ਯੂਨੀਅਨ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਝੰਡਾ ਅਮਲੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲਾਰੇ ਲਾਉਣ ਵਾਲੀ ਸਰਕਾਰ ਦਫਾ ਕਰੋ,
ਦਫਾ ਕਰੋ, ਦਫਾ ਕਰੋ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ।
ਸਾਰਾ ਪਿੱਟਾ ਹਾਏ ਹਾਏ,
ਹਾਏ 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 ਹਾਏ।
ਸਰਕਾਰ ਨਹੀਂ ਦਿੰਦੀ ਹਾਏ ਹਾਏ,
ਹਾਏ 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 ਹਾਏ।
ਸੜਕਾਂ ਤੇ ਰੋਲਦਾ ਹਾਏ ਹਾਏ,
ਹਾਏ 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 ਹਾਏ।
ਸਰਕਾਰ ਨਹੀਂ ਦਿੰਦੀ ਹਾਏ ਹਾਏ,
ਹਾਏ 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 ਹਾਏ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ।
ਦੱਬ ਕੇ ਪਿੱਟਾ ਹਾਏ ਹਾਏ,
ਹਾਏ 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 ਹਾਏ।
ਸਾਰਾ ਪਿੱਟਾ ਹਾਏ ਹਾਏ,
ਹਾਏ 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 ਹਾਏ।
ਪਿਛਲਾ ਵੀ ਪਿੱਟਾ ਹਾਏ ਹਾਏ,
ਹਾਏ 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 ਹਾਏ।
ਸਾਰਾ ਪਿੱਟਾ ਹਾਏ ਹਾਏ,
ਹਾਏ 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 ਹਾਏ।
ਪੰਜਾਬ ਸਰਕਾਰ ਹਾਏ ਹਾਏ,
ਹਾਏ ਹਾਏ।
ਫੜ ਲੈ ਜੱਟ ਮੋਬਾਈਲ 'ਚ ਹੱਥ 'ਚ ਪੀੜ ਹੋਣ ਲੱਗਾ।
ਪੰਜਾਬ ਸਰਕਾਰ ਮੁਰਦਾਬਾਦ,
ਹੈ ਤੇ ਕੋਈ ਚੱਕਰ ਨਹੀਂ, ਕੋਈ
ਪੰਜਾਬ ਸਰਕਾਰ ਮੁਰਦਾਬਾਦ,
ਮਾੜੀ ਤੋਂ ਉਹਨਾਂ ਦੀ ਵੀਡੀਓ ਬਣਾ ਲਾ, ਉਹਨਾਂ ਨੂੰ ਮੈਂ ਫੜ ਲਾਂਗਾ, ਅੱਗੇ ਆ ਗਈ।
ਪੰਜਾਬ ਸਰਕਾਰ ਮੁਰਦਾਬਾਦ,
ਠੀਕ ਹੈ ਨਾ?
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਨੇ ਪਾਇਆ ਗੰਦ, ਪੰਜਾਬ ਸਰਕਾਰ ਨੇ ਪਾਇਆ ਗੰਦ, ਪੰਜਾਬ ਸਰਕਾਰ ਹਾਏ ਹਾਏ,
ਖੁੱਲੇ ਠੇਕੇ ਸਕੂਲ ਬੰਦ। ਖੁੱਲੇ ਠੇਕੇ ਸਕੂਲ ਬੰਦ। ਹਾਏ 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 ਹਾਏ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ।
ਹੱਕ ਲਵਾਂਗੇ ਏਕੇ ਨਾਲ,
ਲੋੜ ਪਈ ਤਾਂ ਜੁੱਤੀ ਨਾਲ।
ਹੱਕ ਲਵਾਂਗੇ ਏਕੇ ਨਾਲ,
ਲੋੜ ਪਈ ਤਾਂ ਜੁੱਤੀ ਨਾਲ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਹੇਰਾ ਫੇਰੀ ਨਹੀਂ ਚਲੇਗੀ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ,
ਨਹੀਂ ਚਲੇਗੀ, ਨਹੀਂ ਚਲੇਗੀ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਹੱਕ ਲਵਾਂਗੇ ਏਕੇ ਨਾਲ,
ਲੋੜ ਪਈ ਤਾਂ ਜੁੱਤੀ ਨਾਲ।
ਮੁੱਖ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇਹ ਸਰਕਾਰਾਂ ਕਰਦੀਆਂ ਕੀ?
ਦਫਾ ਕਰੋ, ਦਫਾ
ਇੱਕ ਮਿੰਟ, ਇੱਕ ਮਿੰਟ। ਚੱਲ।
ਝਾੜੂ ਵਾਲੀ ਸਰਕਾਰ ਦਫਾ ਕਰੋ, ਦਫਾ ਕਰੋ, ਦਫਾ ਕਰੋ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਥੋੜਾ ਜਿਹਾ ਅੱਗੋਂ ਖਾਓ, ਬੜਾ ਲੰਮਾ ਕੰਮ ਕਰਾਂਗੇ।
ਈ.ਟੀ.ਟੀ ਯੂਨੀਅਨ
ਉਹ ਤਾਂ ਉਹਨੇ ਹੀ ਦਿਸਣਗੇ ਜਿੰਨੇ
ਨਹੀਂ ਨਹੀਂ, ਥੋੜਾ ਜਿਹਾ ਅੱਗੋਂ ਅੱਗੋਂ ਹਾਂ,
ਜਿੰਦਾਬਾਦ, ਜਿੰਦਾਬਾਦ।
ਜਿੰਨੇ ਹੈਗੇ ਨੇ।
ਹੱਲ ਕਰੋ,
ਅੱਗੋਂ ਸ਼ੇਰ ਹੀ ਵਿਖਣ, ਸ਼ੇਰ
ਆਇਆ ਆ ਜਾ।
ਕਰੋ, ਹੱਲ ਕਰੋ, ਹੱਲ ਕਰੋ, ਹੱਲ ਕਰੋ।
ਸ਼ੇਰ ਹੀ ਵਿਖਣ, ਸ਼ੇਰ ਹੀ ਇਕੱਲੇ।
ਰੁਜ਼ਗਾਰ ਦਾ ਬੰਦ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ।
ਜਦੋਂ ਉੱਥੇ ਜਾਏਂਗੇ ਨਾ, ਪੁਲਿਸ ਖੜੀ ਹੋਊਗੀ ਨਾ, ਪੁਲਿਸ ਖੜੀ ਹੋਊਗੀ ਨਾ, ਇੱਕ ਸਾਈਡ ਤੋਂ ਸਾਫ਼ ਹੋ ਕੇ ਕਲੀਅਰ ਜੀ ਵੀਡੀਓ ਬਣਾ ਲਈ ਮੇਰੇ ਵਾਲੇ ਫੋਨ ਤੋਂ।
ਲਾਰੇ ਲਾਉਣਾ ਬੰਦ ਕਰੋ, ਬੰਦ ਕਰੋ। ਲਾਰੇ ਲਾਉਣੇ ਬੰਦ ਕਰੋ, ਰੁਜ਼ਗਾਰ ਦਾ ਪ੍ਰਬੰਧ ਕਰੋ।
ਇੱਧਰ ਨੂੰ ਬਣ ਰੱਖੀ ਕੈਮਰਾ, ਕੋਸ਼ਿਸ਼ ਕਰੀ ਇੱਧਰੋਂ ਧੁੱਪ ਵੱਜਦੀ ਹੈ।
ਲਾਰੇ ਲਾਉਣੇ ਬੰਦ ਕਰੋ,
ਇਹ ਸਾਈਡ ਜੀ ਤੋਂ ਫੜੀ ਜਿੱਧਰੋਂ ਫਾਸਟ ਸ਼ਕਲ ਸਾਫ਼ ਆਊਗੀ।
ਅਸੀਂ ਘਰਾਂ ਤੋਂ ਵਿਹਲੇ ਨਹੀਂ,
ਆ ਲਾ ਲਾ, ਇਹਦੇ ਲਾਈਵ 'ਚ ਹੀ ਚਲਾਉਣਾ।
ਅਸੀਂ ਘਰਾਂ ਤੋਂ ਵਿਹਲੇ ਨਹੀਂ।
ਹਾਂ, ਇੱਧਰੋਂ ਤੁਹਾਨੂੰ ਧੁੱਪ ਵੱਜਦੀ ਹੈ।
ਸਾਡੀ ਭਰਤੀ ਪੂਰੀ ਕਰੋ,
ਜਦੋਂ ਉੱਥੇ ਜਾਏਗਾ ਨਾ, ਉੱਥੇ ਸੱਟ ਜੀ ਹੋ ਕੇ ਸਿੱਧਾ ਹੀ।
ਸਾਡੀ ਭਰਤੀ ਪੂਰੀ ਕਰੋ,
ਪੂਰੀ ਕਰੋ, ਪੂਰੀ ਕਰੋ।
ਨਿਯੁਕਤੀ ਪੱਤਰ ਜਾਰੀ ਕਰੋ,
ਜਾਰੀ ਕਰੋ, ਜਾਰੀ ਕਰੋ।
ਸਾਡੀਆਂ ਲਿਸਟਾਂ ਜਾਰੀ ਕਰੋ,
ਜਾਰੀ ਕਰੋ, ਜਾਰੀ ਕਰੋ।
ਸਾਡੀਆਂ ਲਿਸਟਾਂ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ,
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਭੰਡ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭੰਡ ਮੁੱਖ ਮੰਤਰੀ ਮੁਰਦਾਬਾਦ, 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 ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਹੱਕ ਲਵਾਂਗੇ ਏਕੇ ਨਾਲ,
ਲੋੜ ਪਈ ਤਾਂ ਜੁੱਤੀ ਨਾਲ,
ਹੱਕ ਲਵਾਂਗੇ ਏਕੇ ਨਾਲ।
ਲੋੜ ਪਈ ਤਾਂ ਜੁੱਤੀ ਨਾਲ।
ਸਿੱਖਿਆ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਸਿੱਖਿਆ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਡੀ ਭਰਤੀ ਪੂਰੀ ਕਰੋ,
ਪੂਰੀ ਕਰੋ, ਪੂਰੀ ਕਰੋ,
ਸਾਡੀ ਭਰਤੀ ਪੂਰੀ ਕਰੋ,
ਪੂਰੀ ਕਰੋ, ਪੂਰੀ ਕਰੋ।
ਨਿਯੁਕਤੀ ਪੱਤਰ ਜਾਰੀ ਕਰੋ,
ਜਾਰੀ ਕਰੋ, ਜਾਰੀ ਕਰੋ।
ਸਾਡੀਆਂ ਲਿਸਟਾਂ ਜਾਰੀ ਕਰੋ,
ਜਾਰੀ ਕਰੋ, ਜਾਰੀ ਕਰੋ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਪੰਜਾਬ ਸਰਕਾਰ ਨੇ ਪਾਇਆ ਗੰਦ,
ਖੋਲੇ ਠੇਕੇ ਸਕੂਲ ਬੰਦ,
ਪੰਜਾਬ ਸਰਕਾਰ ਨੇ ਪਾਇਆ ਗੰਦ।
ਖੋਲੇ ਠੇਕੇ ਸਕੂਲ ਬੰਦ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਸਿੱਖਿਆ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਸਿੱਖਿਆ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ,
ਸਾਰੇ ਪਿੱਟੋ ਹਾਏ ਹਾਏ, ਰੁਜ਼ਗਾਰ ਨਹੀਂ ਦਿੰਦੀ ਹਾਏ ਹਾਏ,
ਹਾਏ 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 ਹਾਏ, ਹਾਏ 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 ਹਾਏ,
ਸੜਕਾਂ ਤੇ ਰੋਲਦਾ ਹਾਏ ਹਾਏ,
ਹਾਏ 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 ਹਾਏ।
ਝੂਠ ਮਾਰਨ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਝੂਠ ਮਾਰਨ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਸਟੋਰੀਆਂ ਲਾਉਣ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਸਟੋਰੀਆਂ ਲਾਉਣ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਇਸ਼ਤਿਹਾਰਾਂ 'ਚ ਭਰਤੀ ਪੂਰੀ ਕਰਨ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਇਸ਼ਤਿਹਾਰਾਂ 'ਚ ਭਰਤੀ ਪੂਰੀ ਕਰਨ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਝੂਠੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਝੂਠੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਝੂਠਾ ਸਿੱਖਿਆ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਪੰਜਾਬ ਸਰਕਾਰ ਨੇ ਪਾਇਆ ਗੰਦ,
ਖੋਲੇ ਠੇਕੇ
ਪੰਜਾਬ ਸਰਕਾਰ ਨੇ ਪਾਇਆ ਗੰਦ।
ਖੋਲੇ ਠੇਕੇ ਸਕੂਲ ਬੰਦ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਡੀਆਂ ਲਿਸਟਾਂ ਜਾਰੀ ਕਰੋ,
ਜਾਰੀ ਕਰੋ, ਜਾਰੀ ਕਰੋ।
ਸਾਡੀਆਂ ਲਿਸਟਾਂ ਜਾਰੀ ਕਰੋ,
ਜਾਰੀ ਕਰੋ, ਜਾਰੀ ਕਰੋ।
ਨਿਯੁਕਤੀ ਪੱਤਰ ਜਾਰੀ ਕਰੋ,
ਜਾਰੀ ਕਰੋ, ਜਾਰੀ ਕਰੋ।
ਨਿਯੁਕਤੀ ਪੱਤਰ ਜਾਰੀ ਕਰੋ,
ਜਾਰੀ ਕਰੋ, ਜਾਰੀ ਕਰੋ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਈ ਟੀ ਟੀ ਨੌਂ ਸੌ ਚੁਰਾਨਵੇਂ ਭਰਤੀ ਪੂਰੀ ਕਰੋ,
ਪੂਰੀ ਕਰੋ, ਪੂਰੀ ਕਰੋ।
ਈ ਟੀ ਟੀ ਨੌਂ ਸੌ ਚੁਰਾਨਵੇਂ ਭਰਤੀ ਪੂਰੀ ਕਰੋ,
ਪੂਰੀ ਕਰੋ, ਪੂਰੀ ਕਰੋ।
ਪੰਜਾਬ ਸਰਕਾਰ ਨੇ ਪਾਇਆ ਗੰਦ।
ਖੋਲੇ ਠੇਕੇ ਸਕੂਲ ਬੰਦ।
ਪੰਜਾਬ ਸਰਕਾਰ ਨੇ ਪਾਇਆ ਗੰਦ।
ਖੋਲੇ ਠੇਕੇ ਸਕੂਲ ਬੰਦ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਹੇਰਾ ਫੇਰੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਲਾਰੇ ਲਾਉਣੇ ਬੰਦ ਕਰੋ,
ਰੁਜ਼ਗਾਰ ਦਾ ਪ੍ਰਬੰਧ ਕਰੋ।
ਲਾਰੇ ਲਾਉਣੇ ਬੰਦ ਕਰੋ,
ਰੁਜ਼ਗਾਰ ਦਾ ਪ੍ਰਬੰਧ ਕਰੋ।
ਇਸ਼ਤਿਹਾਰਾਂ 'ਚ ਭਰਤੀ ਪੂਰੀ ਕਰਨ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇਸ਼ਤਿਹਾਰਾਂ 'ਚ ਭਰਤੀ ਪੂਰੀ ਕਰਨ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੇਰੁਜ਼ਗਾਰਾਂ ਨੂੰ ਆਪਸ ਚ ਲੜਾਉਣ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਹੱਕ ਲਵਾਂਗੇ ਏਕੇ ਨਾਲ,
ਲੋੜ ਪਈ ਤਾਂ ਜੁੱਤੀ ਨਾਲ।
ਹੱਕ ਲਵਾਂਗੇ ਏਕੇ ਨਾਲ,
ਲੋੜ ਪਈ ਤਾਂ ਜੁੱਤੀ ਨਾਲ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਪੰਜਾਬ ਸਰਕਾਰ ਨੇ ਪਾਇਆ ਗੰਦ।
ਖੋਲੇ ਠੇਕੇ ਸਕੂਲ ਬੰਦ।
ਪੰਜਾਬ ਸਰਕਾਰ ਨੇ ਪਾਇਆ ਗੰਦ।
ਖੋਲੇ ਠੇਕੇ ਸਕੂਲ ਬੰਦ।
ਸਾਡੀ ਭਰਤੀ ਪੂਰੀ ਕਰੋ,
ਪੂਰੀ ਕਰੋ, ਪੂਰੀ ਕਰੋ।
ਸਾਡੀ ਭਰਤੀ ਪੂਰੀ ਕਰੋ,
ਪੂਰੀ ਕਰੋ, ਪੂਰੀ ਕਰੋ।
ਸਾਡੀਆਂ ਲਿਸਟਾਂ ਜਾਰੀ ਕਰੋ,
ਜਾਰੀ ਕਰੋ, ਜਾਰੀ ਕਰੋ।
ਸਾਡੀਆਂ ਲਿਸਟਾਂ ਜਾਰੀ ਕਰੋ,
ਜਾਰੀ ਕਰੋ, ਜਾਰੀ ਕਰੋ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੁੱਖ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਝਾੜੂ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਝਾੜੂ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲਾਰੇ ਲਾਉਣੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇਸ਼ਤਿਹਾਰਾਂ 'ਚ ਭਰਤੀ ਪੂਰੀ ਕਰਨ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇਸ਼ਤਿਹਾਰਾਂ 'ਚ ਭਰਤੀ ਪੂਰੀ ਕਰਨ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲਾਰੇ ਲਾਉਣੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਨੱਤੀ ਸਰਕਾਰ
ਪੂਰਾ ਕਰੋ।
ਪੂਰਾ ਕਰੋ, ਪੂਰਾ ਕਰੋ।
ਉਨੱਤੀ ਸੌ ਚੁਰਾਨਵੇਂ ਬੈਕਲੌਗ ਦਾ ਹੱਲ ਕਰੋ।
ਹੱਲ ਕਰੋ, ਹੱਲ ਕਰੋ।
ਸਿੱਖਿਆ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁੱਖ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁੱਖ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲਾਰੇ ਲਾਰੇ ਲਾਉਣਾ ਮੁੱਖ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲਾਰੇ ਲਾਉਣਾ ਸਿੱਖਿਆ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇਸ਼ਤਿਹਾਰਾਂ ਦੀ ਭਰਤੀ ਪੂਰੀ ਕਰਨ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਈ.ਟੀ.ਟੀ ਨੌਂ ਚੁਰਾਨਵੇਂ ਯੂਨੀਅਨ ਬੈਕਲੌਗ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬੈਕਲੌਗ ਯੂਨੀਅਨ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਈ.ਟੀ.ਟੀ ਬੈਕਲੌਗ ਯੂਨੀਅਨ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਫੰਡ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਨਾਰੇ ਵਾਲੀ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਨੇ ਪਾਇਆ ਗੰਦ। ਪੰਜਾਬ ਸਰਕਾਰ ਨੇ ਪਾਇਆ ਗੰਦ।
ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ।
ਬੰਦ ਕਰ ਦੇ, ਬੰਦ ਕਰ ਦੇ।
ਸਿੱਖਿਆ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।